हेलो दोस्तों, स्वागत है Punjab government employee news में। तो आज हमारा टॉपिक है चाइल्ड केयर लीव और ये रूल आठ पॉइंट एक सौ अट्ठाई बी के तहत जारी की जाती है पंजाब। तो आइए जानते हैं इस रूल के बारे में। तो पंजाब सरकार द्वारा बाईस बारह दो हज़ार ग्यारह को एक पत्र जारी की जारी किया गया ਸੀ, ਜਿਸ ਵਿੱਚ ਸਰਕਾਰੀ ਇਸਤਰੀ ਕਰਮਚਾਰੀਆਂ ਲਈ ਚਾਈਲਡ ਕੇਅਰ ਲੀਵ ਦਾ ਉਪਬੰਧ ਕਰਨ ਬਾਰੇ ਲਿਖਿਆ ਗਿਆ ਸੀ। तो इस रूल में <clears throat> जानते हैं कि ਕਿਹੜੀ ਸ਼ਰਤ ਹੈ जिसके तहत ये ਚਾਈਲਡ ਕੇਅਰ ਲੀਵ ਮਨਜ਼ੂਰ ਕੀਤੀ ਜਾਂਦੀ थी। तो आइए जानते हैं। ਪੱਤਰ ਵਿੱਚ ਲਿਖਿਆ ਹੈ ਕਿ ਮੈਨੂੰ ਹਦਾਇਤ ਹੋਈ ਹੈ ਕਿ ਮੈਂ ਆਪ ਜੀ ਦਾ ਧਿਆਨ ਉਪਰੋਕਤ ਵਿਸ਼ੇ ਵੱਲ ਧਿਆਨ ਦਿੰਦੇ ਹੋਏ ਆਪ ਜੀ ਨੂੰ ਸੂਚਿਤ ਕਰ ਰਿਹਾ ਕਿ ਸਰਕਾਰੀ ਇਸਤਰੀ ਕਰਮਚਾਰੀਆਂ ਨੂੰ ਚਾਈਲਡ ਕੇਅਰ ਲੀਵ ਦੇਣ ਸੰਬੰਧੀ ਮਾਮਲਾ ਸਰਕਾਰ ਦੇ ਵਿਚਾਰ ਅਧੀਨ ਰਿਹਾ ਹੈ ਅਤੇ ਇਸ ਮਾਮਲੇ ਉੱਤੇ ਵੇਰਵੇ ਸਹਿਤ ਵਿਚਾਰ ਕਰਨ ਉਪਰੰਤ ਪੰਜਾਬ ਸਰਕਾਰ ਵੱਲੋਂ ਸਰਕਾਰੀ ਇਸਤਰੀ ਕਰਮਚਾਰੀਆਂ ਕਰਮਚਾਰੀਆਂ ਲਈ ਇਹ ਛੁੱਟੀ ਨਿਮਨ ਲਿਖਤ ਅਨੁਸਾਰ ਪ੍ਰਵਾਨ ਕੀਤੀ ਗਈ ਹੈ। ਤੋ ਸ਼ਰਤ ਹੈਗੀ, ਉਹ ਸਰਕਾਰੀ ਇਸਤਰੀ ਕਰਮਚਾਰੀ ਜਿਨ ਜਿਨ੍ਹਾਂ ਦੇ ਬੱਚੇ ਨਾਬਾਲਿਗ ਅਠਾਰਾਂ ਸਾਲ ਤੋਂ ਘੱਟ ਹੋਣ ਔਰ ਸਾਰੀ ਸੇਵਾ ਦੌਰਾਨ ਵੱਧ ਤੋਂ ਵੱਧ ਇੱਕ ਸਾਲ ਤਿੰਨ ਸੌ ਪੈਂਸਠ ਦਿਨਾਂ ਦੀ ਚਾਈਲਡ ਕੇਅਰ ਲੀਵ ਲੈ ਸਕ ਸਕਣਗੇ ਇਸ ਸ਼ਰਤ ਦੇ ਮੁਤਾਬਿਕ। ਅਤੇ ਇਹ ਛੁੱਟੀ ਵੱਧ ਤੋਂ ਵੱਧ ਦੋ ਬੱਚਿਆਂ ਤੱਕ ਹੀ ਦੇਖਭਾਲ ਕਰਨ ਅਤੇ ਉਹਨਾਂ ਦੀ ਜ਼ਰੂਰਤੀ ਜ਼ਰੂਰਤਾਂ ਲਈ, ਜਿਵੇਂ ਕਿ ਪ੍ਰੀਖਿਆ ਦੇਣ ਲਈ ਜਾਂ ਬਿਮਾਰੀ ਆਦਿ ਦੀ ਸੂਰਤ ਵਿੱਚ ਲੈ ਸਕਣਗੇ ਔਰ ਇਸ ਸੰਬੰਧੀ ਉਹਨਾਂ ਨੂੰ ਡਾਕੂਮੈਂਟ ਵੀ ਪੇਸ਼ ਕਰਨਾ ਹੋਵੇਗਾ। ਇਹ ਛੁੱਟੀ ਦੌਰਾਨ ਕਮਾਈ ਛੁੱਟੀ ਦੇ ਕੇਸਾਂ ਅਨੁਸਾਰ ਬਣਦੀ ਯੋਗ ਲੀਵ ਸੈਲਰੀ ਐਡਮਿਸੇਬਲ ਹੋਵੇਗੀ। ਤੋ ਇਹ ਛੁੱਟੀ ਅਜਿਹੀ ਛੁੱਟੀ ਇੱਕ ਤੋਂ ਵੱਧ ਸਪੈਲ ਵਿੱਚ ਮੰਨੀ ਜਾ ਸਕੇਗੀ, ਪਰ ਇੱਕ ਕੈਲੰਡਰ ਸਾਲ ਵਿੱਚ ਤਿੰਨ ਸਪੈਲ ਤੋਂ ਵੱਧ ਛੁੱਟੀ ਨਹੀਂ ਦਿੱਤੀ ਜਾ ਸਕੇਗੀ। ਮਤਲਬ ਇੱਕ ਸਾਲ 'ਚ ਤਿੰਨ ਤੋਂ ਵੱਧ ਜਾਂ ਵੱਧ ਸਪੈਲ ਦੀ, ਮਤਲਬ तीन बार से ज़्यादा नहीं ले सकेंगे ਛੁੱਟੀ। ਇਹ ਛੁੱਟੀ ਪੰਦਰਾਂ ਦਿਨ ਤੋਂ ਘੱਟ ਨਹੀਂ ਦਿੱਤੀ ਜਾ ਸਕੇਗੀ, ਮਤਲਬ ਪੰਦਰਾਂ ਸੇ ਕਮ ਛੁੱਟੀ ਇਹ ਮਨਜ਼ੂਰ ਨਹੀਂ ਕੀਤੀ ਜਾ ਸਕਦੀ। तो और इसके बाद ਜੇਕਰ ਕੋਈ ਇਸਤਰੀ ਕਰਮਚਾਰੀ ਅਣਅਧਿਕਾਰਿਕ ਤੌਰ 'ਤੇ ਗੈਰ ਹਾਜ਼ਰ ਰਹਿੰਦੀ ਹੈ ਅਤੇ ਚਾਈਲਡ ਕੇਅਰ ਲੀਵ ਦੇਣ ਲਈ ਬੇਨਤੀ ਕਰਦੀ ਹੈ, ਤਾਂ ਉਸ ਨੂੰ ਕਿਸੇ ਹਾਲਤ ਵਿੱਚ ਇਹ ਛੁੱਟੀ ਦਾ ਲਾਭ ਨਹੀਂ ਦਿੱਤਾ ਜਾਵੇਗਾ। ਇਹ ਛੁੱਟੀ ਲੀਵ ਅਕਾਊਂਟ 'ਚ ਨੂੰ ਡੈਬਿਟ ਨਹੀਂ ਵੀ ਹੋਵੇਗੀ, ਪਰ ਇਸ ਛੁੱਟੀ ਦਾ ਸੰਬੰਧੀ ਛੁੱਟੀ ਦਾ ਖਾਤਾ ਨਿਰਧਾਰਿਤ ਪਰਫੋਰਮ, ਯਾਨੀ ਕਿ ਇੱਕ ਅਲੱਗ ਤੋਂ ਚਾਈਲਡ ਕੇਅਰ ਦਾ ਲੀਵ ਦਾ ਪਰਫੋਰਮਾ ਹੈ, ਉਹ ਉਹਦੇ 'ਚ ਮੇਨਟੇਨ ਕੀਤਾ ਜਾਵੇਗਾ ਔਰ ਇਹਦੀ ਜਿਹੜੀ ਕਰਮਚਾਰੀ ਦੀ ਸੇਵਾ ਪੱਤਰੀ ਵਿੱਚ ਵੀ ਇਹ ਛੁੱਟੀ ਦਰਜ ਕੀਤੀ ਜਾਵੇਗੀ। ਇਹ ਛੁੱਟੀ ਪੰਜਾਬ ਸਿਵਲ ਜਿਲਦ ਵਨ ਭਾਗ ਵਨ ਦੇ ਰੂਲ ਅੱਠ ਪੁਆਇੰਟ ਪੰਦਰਾਂ ਦੇ ਉਪਰੰਤ ਦੇ ਸਨਮੁਖ ਇੱਕ ਹੱਕ ਵਜੋਂ ਕਲੇਮ ਨਹੀਂ ਕੀਤੀ ਜਾ ਸਕੇਗੀ। ਇਹ ਛੁੱਟੀ ਕਮਾਈ ਛੁੱਟੀ ਕੀ ਤਰ੍ਹਾਂ ਹੀ ਮਨਜ਼ੂਰ ਕੀਤੀ ਜਾਏਗੀ, ਪਰ ਪੂਰਵ ਪ੍ਰਵਾਨਗੀ ਸਮਰੱਥ ਅਥਾਰਟੀ ਪਾਸੋਂ ਪ੍ਰਵਾਤ ਪ੍ਰਵਾ ਪ੍ਰਾਪਤ ਕੀਤੀ ਜਾਵੇਗੀ। ਸਮਰੱਥ ਅਧਿਕਾਰੀ ਵੱਲੋਂ ਲੋਕ ਹਿੱਤ ਵਿੱਚ ਇਹ ਛੁੱਟੀ ਨਾ ਮਨਜ਼ੂਰ ਕੀਤੀ ਜਾ ਸਕਦੀ ਹੈ। ਜੇ ਪਹਿਲਾਂ ਮਨਜ਼ੂਰ ਕੀਤੀ ਛੁੱਟੀ ਕੈਂਸਲ ਵੀ ਕੀਤੀ ਜਾ ਸਕਦੀ ਹੈ, ਤੋਂ ਅਧਿਕਾਰੀ ਵੱਲੋਂ ਇਹ ਛੁੱਟੀ ਕੈਂਸਲ ਵੀ ਕੀਤੀ ਜਾ ਸਕਦੀ ਹੈ। ਇਸ ਤੋਂ ਬਾਅਦ ਨਿਮਨਲਿਖਤ ਸ਼੍ਰੇਣੀਆਂ ਦੀਆਂ ਕਰਮਚਾਰੀਆਂ ਇਸ ਛੁੱਟੀ ਦੀ ਹੱਕਦਾਰ ਨਹੀਂ ਵੀ ਹੋਵੇਗੀ, ਜਿਵੇਂ ਕਿ ਜਿਨ੍ਹਾਂ ਵਿਰੁੱਧ ਅਨੁਸ਼ਾਸਨਿਕ ਕਾਰਵਾਈ ਚੱਲ ਰਹੀ ਹੋ ਜਾਂ ਉਹ ਮੁਹੱਲਤੀ ਅਧੀਨ ਹੋ, ਜਿਵੇਂ ਜਾਂ ਸਸਪੈਂਡ ਹੋ ਜਾਂ ਉਹਨਾਂ ਅਧੀਨ ਕਾਰਵਾਈ ਚੱਲ ਰਹੀ, ਉਹਨਾਂ ਨੂੰ ਇਹ ਛੁੱਟੀ ਨਹੀਂ ਮਿਲੇਗੀ। ਜਿਹੜੇ ਪ੍ਰੋਬੇਸ਼ਨ ਪੀਰੀਅਡ ਅਧੀਨ ਹਨ। ਪਰ ਜੇਕਰ ਕਿਸੇ ਅਜਿਹੇ ਮੈਡੀਕਲ ਕਾਰਨ, ਜਿਵੇਂ ਕਿ ਮਾਈਨਰ ਚਿਲਡਰਨ ਦੀ ਦੇਖਭਾਲ ਦੀ ਤੁਰੰਤ ਜ਼ਰੂਰਤ ਹੋਵੇ, ਤਾਂ ਛੁੱਟੀ ਮਨਜ਼ੂਰ ਕਰਤਾ ਅਧਿਕਾਰੀ ਵੱਲੋਂ ਕਰਮਚਾਰੀ ਦੀ ਬੇਨਤੀ 'ਤੇ ਮੈਰਿਟ 'ਤੇ ਵਿਚਾਰ ਕਰਦੇ ਹੋਏ ਚਾਈਲਡ ਕੇਅਰ ਲੀਵ ਇਸ ਸ਼ਰਤ 'ਤੇ ਮਨਜ਼ੂਰ ਕੀਤੀ ਜਾ ਸਕਦੀ ਹੈ, ਪਰ ਮੈਡੀਕਲ ਸਰਟੀਫਿਕੇਟ ਘੱਟੋ ਘੱਟ ਸਿਵਲ ਸਰਜਨ ਤੋਂ ਹਸਤਾਖਰ ਵੱਲੋਂ ਹਸਤਾਖਰ ਕੀਤਾ ਹੋਵੇ ਸਿਵਲ ਸਰਜਨ ਤੋਂ। ਇਸਤਰੀ ਕਰਮਚਾਰੀਆਂ ਦੀ ਚਾਈਲਡ ਕੇਅਰ ਲੀਵ ਦਾ ਉਪਬੰਧ ਕਰਨ ਬਾਰੇ ਸਪਸ਼ਟੀਕਰਨ ਦਿੱਤਾ ਹੈ ਪੰਜਾਬ ਸਰਕਾਰ ਨੇ। ਅੱਠ ਅੱਠ ਬਾਰਾਂ ਕੋ ਇਹ ਪੱਤਰ ਜਾਰੀ ਹੁਆ ਥਾ। ਤੋ ਇਸ ਵਿੱਚ ਜਿਹੜੀ ਸ਼ਰਤਾਂ ਸੀ, ਉਹਨਾਂ ਦਾ ਸਪਸ਼ਟੀਕਰਨ ਦਿੱਤਾ ਗਿਆ ਹੈ। ਤੋ ਜਾਈਏ ਆਈਏ ਜਾਣਤੇ ਇਸ ਪੱਤਰ ਵਿੱਚ ਸਪਸ਼ਟੀਕਰਨ ਵਿੱਚ ਕਿਹਾ ਗਿਆ ਹੈ। ਤੇ ਉਪਰੋਕਤ ਵਿਸ਼ੇ ਤੇ ਮੈਨੂੰ ਆਪਦੇ ਪੰਜਾਬ ਸਰਕਾਰ ਦੇ ਪੱਤਰ ਮਿਤੀ ਬਾਈ ਬਾਰਾਂ ਗਿਆਰਾਂ, ਜਿਸ ਰਾਹੀਂ ਇਸਤਰੀ ਕਰਮਚਾਰੀ ਨੂੰ ਚਾਈਲਡ ਕੇਅਰ ਲੀਵ ਦੇਣ ਸੰਬੰਧੀ ਉਪਬੰਧ ਕੀਤਾ ਗਿਆ ਸੀ, ਵੱਲ ਧਿਆਨ ਦਿੰਦੇ ਹੋਏ ਵੱਖ ਵੱਖ ਵਿਭਾਗ ਪਾਸੋਂ ਮੰਗੇ ਗਏ ਮੰਗੇ ਜਾ ਰਹੇ ਸਪਸ਼ਟੀਕਰਨ ਸੰਬੰਧੀ ਹੇਠ ਲਿਖੇ ਅਨੁਸਾਰ ਸਪਸ਼ਟੀਕਰਨ ਓਬਲਿਕ ਉਪਬੰਧ ਜਾਰੀ ਕਰਨ ਦੀ ਹਦਾਇਤ ਹੋਈ ਹੈ। ਤੋ ਚਾਈਲਡ ਕੇਅਰ ਲੀਵ ਪਹਿਲੇ ਦੇ ਜੀਵਿਤ ਬੱਚਿਆਂ ਲਈ ਹੀ ਮਿਲਣਯੋਗ ਹੋਵੇਗੀ। ਚਾਈਲਡ ਕੇਅਰ ਲੀਵ ਸੰਬੰਧੀ ਜਾਰੀ ਹਦਾਇਤਾਂ ਬਾਈ ਬਾਰਾਂ ਗਿਆਰਾਂ ਤੇ ਉਪਬੰਧ ਐੜਾ ਸੰਬੰਧੀ ਇਹ ਵੀ ਸਪਸ਼ਟ ਕੀਤਾ ਗਿਆ ਕਿ ਚਾਈਲਡ ਕੇਅਰ ਲੀਵ ਇਸਤਰੀ ਸਰਕਾਰੀ ਕਰਮਚਾਰੀ ਨੂੰ ਜਿਹੜੇ ਬੱਚੇ ਵਿਦੇਸ਼ ਵਿੱਚ ਰਹਿ ਰਹੇ ਹਨ, ਦੀ ਪ੍ਰੀਖਿਆ ਦੌਰਾਨ ਜਾਂ ਬਿਮਾਰੀ ਦੌਰਾਨ ਇਸ ਸ਼ਰਤ 'ਤੇ ਪ੍ਰਵਾਨ ਕੀਤੀ ਜਾਵੇਗੀ ਕਿ ਉਹ ਇਸ ਸੰਬੰਧੀ ਲੋੜੀਂਦਾ ਸਰਟੀਫਿਕੇਟ ਸੰਬੰਧਿਤ ਪੜ੍ਹਾਈ ਵਾਲੀ ਸੰਸਥਾ ਜਾਂ ਆਥੋਰਾਈਜ਼ਡ ਡਾਕਟਰ ਤੋਂ ਜਾਰੀ ਕੀਤਾ ਹੋਵੇ। ਇਸਤਰੀ ਕਰਮਚਾਰੀ ਵਿਦੇਸ਼ ਲਈ ਸੰਬੰਧਿਤ ਸਰਕਾਰੀ ਨਿਯਮ ਹਦਾਇਤਾਂ ਦੀ ਪਾਲਣਾ ਕਰੇਗੀ ਅਤੇ ਇਸ ਛੁੱਟੀ ਦਾ ਲਗਭਗ ਅੱਸੀ ਪਰਸੈਂਟ ਸਮਾਂ ਵਿਦੇਸ਼ ਵਿੱਚ ਹੀ ਬਿਤਾਏਗੀ। ਇਸ ਤੋਂ ਇਲਾਵਾ ਪਹਿਲਾਂ ਅਵੇਲ ਕੀਤੀ ਜਾ ਰਹੀ ਵੀ ਜਾਂ ਅਵੇਲ ਕੀਤੀ ਜਾ ਚੁੱਕੀ ਛੁੱਟੀ ਨੂੰ ਚਾਈਲਡ ਕੇਅਰ ਲੀਵ ਵਿੱਚ ਤਬਦੀਲ ਨਹੀਂ ਕੀਤਾ ਜਾਵੇਗਾ। ਮਤਲਬ ਜਿਹੜੀ ਛੁੱਟੀ ਉਹਨਾਂ ਨੇ ਲੈ ਚੁੱਕੀ ਹੈ ਜਾਂ ਅਵੇਲ ਕੀਤੀ ਜਾ ਰਹੀ ਹੈ, ਉਹਨੂੰ ਤਬਦੀਲ ਨਹੀਂ ਕੀਤਾ ਜਾਏਗਾ ਚਾਈਲਡ ਕੇਅਰ ਲੀਵ ਮੇਂ। ਤੋ ਇਸ ਸੰਬੰਧੀ ਵੀ ਸਪਸ਼ਟੀਕਰਨ ਦਿੱਤਾ ਗਿਆ ਹੈ। ਤੋ ਇਸ ਤੋਂ ਬਾਅਦ ਚਾਈਲਡ ਕੇਅਰ ਲੀਵ ਦੌਰਾਨ ਐਲ ਟੀ ਸੀ ਅਵੇਲ ਨਹੀਂ ਕੀਤੀ ਜਾਵੇਗੀ, ਕਿਉਂਕਿ ਇਹ ਛੁੱਟੀ ਇੱਕ ਵਿਸ਼ੇਸ਼ ਮੰਤਵ ਲਈ ਹੈ। ਇਹ ਛੁੱਟੀ ਸੰਬੰਧੀ ਜੇਕਰ ਕੋਈ ਸਪੈਲ ਦਸੰਬਰ ਵਿੱਚ ਸ਼ੁਰੂ ਹੋ ਕੇ ਅਗਲੇ ਸਾਲ ਵਿੱਚ ਖਤਮ ਹੁੰਦਾ ਹੈ, ਤਾਂ ਇਸ ਸੰਬੰਧੀ ਉਹ ਇਹ ਸਪੈਲ ਮੰਨਿਆ ਜਾਵੇਗਾ ਜਿਸ ਸਾਲ ਵਿੱਚ ਇਹ ਛੁੱਟੀ ਮਨਜ਼ੂਰ ਕੀਤੀ ਜਾਂਦੀ ਹੈ। ਇਹ ਛੁੱਟੀ ਇਹ ਹਦਾਇਤ ਆਪਣੇ ਅਧੀਨ ਸਮੂਹ ਕਰਮਚਾਰੀਆਂ ਦੇ ਧਿਆਨ ਵਿੱਚ ਲਿਆ ਦਿੱਤੀ ਜਾਣ। ਇਸ ਪੱਤਰ ਵਿੱਤ ਵਿਭਾਗ ਦੀ ਪ੍ਰਵਾਨਗੀ ਜੋ ਮਿਤੀ ਪੱਤਰ ਮਿਤੀ ਪੱਚੀ ਸੱਤ ਬਾਰਾਂ ਰਾਹੀਂ ਪ੍ਰਾਪਤ ਹੋਈ ਹੈ, ਉਪਰੰਤ ਜਾਰੀ ਕੀਤਾ ਗਿਆ ਹੈ। ਤੋ ਇਹ ਵਿੱਤ ਵਿਭਾਗ ਦੀ ਪ੍ਰਵਾਨਗੀ ਉਪਰੰਤ ਹੀ ਇਹ ਪੱਤਰ ਜਾਰੀ ਕੀਤਾ ਗਿਆ ਹੈ। तो दोस्तों, ये वीडियो आपको कैसी लगी तो प्लीज़ कमेंट में ज़रूर बताएं और ऐसी वीडियो देखने के लिए हमारे चैनल को सब्सक्राइब करें। तो मिलते हैं अगली वीडियो में, तब तक के लिए गुड बाय।